ਆਪਾਂ ਨੇ ਇਹ 48 ਘੰਟੇ ਬੰਦ ਨਹੀਂ ਕਰਿਆ ਸੀ।
ਅੱਛਾ, ਲਗਾਤਾਰ?
ਲਗਾਤਾਰ ਹੀ।
ਠੀਕ ਹੈ।
48 ਘੰਟੇ 'ਚ ਕੋਈ ਲੀਕਿੰਗ ਨਹੀਂ ਹੋਈ ਇਹਨੂੰ। ਮਤਲਬ ਆਪਣੇ ਜੋਣੀ ਸੀ ਇੱਕ ਤਰ੍ਹਾਂ ਦਾ ਵੀ ਨਵਾਂ ਲਿਆਂਦਾ ਵੀ ਖੁੱਲ ਜੇ ਕਰਾਂ ਇਹ।
ਠੀਕ ਹੈ। ਠੀਕ ਹੈ। ਹਾਂ,
ਉਦੋਂ ਬਾਅਦ 48 ਘੰਟੇ 'ਚ ਕੋਈ ਲੀਕਿੰਗ, ਕਿਤੋਂ ਮਾੜੀ ਜਿਹੀ ਵੀ ਤੇਲ ਦੀ ਪ੍ਰੋਬਲਮ ਨਹੀਂ ਆਈ ਹਜੇ ਤੱਕ।
ਠੀਕ ਹੈ।
ਹਾਂ
ਵੀ 48 ਘੰਟੇ ਪੂਰਾ ਫੁੱਲ ਤੁਸੀਂ ਮੱਕੀ ਦੇ ਅਚਾਰ ਤੇ ਇਹਨੂੰ ਦੱਬ ਕੇ ਰੱਖਿਆ ਹਨਾ?
ਹਾਂ, ਮੱਕੀ ਦੇ ਦਿਨ ਰਾਤ ਚੱਲੀ ਗਿਆ ਜੀ।
ਹਾਂ,
ਮਤਲਬ ਅਸੀਂ ਤਿੰਨ ਜਾਣੇ ਸੀ ਚਲਾਉਣ ਵਾਲੇ, ਇੱਕ ਆ ਬਾਈ ਸੀਗਾ ਤੇ ਇੱਕ ਹੋਰ ਸੀ ਮੁੰਡਾ, ਉਹ ਅੱਜ ਆ ਨਹੀਂ ਸਕਿਆ ਬਸ।
ਠੀਕ ਹੈ, ਠੀਕ ਹੈ ਬਾਈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਦੋਸਤੋ, Panjaab Paidavar ਚੈਨਲ ਤੇ ਸਵਾਗਤ ਆ ਭਰਾਵੋ ਤੁਹਾਡਾ। ਜਿਹੜੇ ਨਵੇਂ ਵੀਰ ਆਏ ਨੇਗੇ, ਉਹ ਫੇਸਬੁੱਕ ਜਾਂ YouTube channel ਨੂੰ ਫੋਲੋ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ। ਤੇ ਭਰਾਵੋ, ਆਪਾਂ ਤੁਹਾਡੇ ਅੱਗੇ ਲੈ ਕੇ ਆਏ ਆ ਬਾਈ ਜੀ Solis tractor ਦੀ ਵੀਡੀਓ। ਆਪਾਂ ਕਹੀਏ ਵੀ ਨਵੀਂ ਉਮਰ ਦਾ ਕਿਸਾਨ ਵੀਰ ਆ ਬਾਈ ਗੁਰਵਿੰਦਰ ਸਿੰਘ, ਤੇ ਬਾਈ ਤੋਂ ਇਹਦੇ ਬਾਰੇ ਜਾਣਕਾਰੀ ਲਵਾਂਗੇ। ਬਾਈ ਕੋਲੇ ਟਰੈਕਟਰ ਹੈਗਾ Solis 5724। Gurvinder ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ?
ਹਾਂ ਬਾਈ, ਚੜ੍ਹਦੀ ਕਲਾ।
ਤੇ ਬਾਈ ਜੇ ਆਪਾਂ ਗੱਲ ਕਰੀਏ, ਆਪਣੇ ਦਰਸ਼ਕ ਵੀਰਾਂ ਨੂੰ ਦੱਸ ਦਈਏ ਵੀ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ, ਕੀ ਇਸ ਪਿੰਡ ਦਾ ਕੀ ਨਾਮ ਹੈ ਜੀ?
ਇਹ ਡਿਸਟ੍ਰਿਕਟ ਸੰਗਰੂਰ ਵੀਰੇ ਤੇ ਪਿੰਡ ਆਪਣਾ ਦਿੜਬਾ ਜੀ।
ਠੀਕ ਹੈ, ਠੀਕ ਹੈ।
ਆਪਾਂ ਪ੍ਰੋਪਰ ਦਿੜਬੇ ਦੇ, ਮਤਲਬ ਗੁੱਜਰਾਂ ਰੋਡ ਦੇ ਸਾਹਮਣੇ ਆਪਣਾ ਘਰ ਹੈ ਜੀ।
ਪੈਟਰੋਲ ਪੰਪ ਦੇ ਲਵੇ ਹਨਾ?
ਹਾਂ, ਪੈਟਰੋਲ ਪੰਪ ਦੇ ਨੇੜੇ।
ਬਿਲਕੁਲ ਬਾਈ। ਵੀਰੇ, ਅੱਜ ਆਪਾਂ ਤੁਹਾਡੇ ਨਾਲ Solis ਕੰਪਨੀ ਬਾਰੇ ਗੱਲਬਾਤ ਕਰਦੇ ਆਂਗੇ। ਤੇ Solis ਦਾ ਜਿਹੜਾ ਤੁਹਾਡੇ ਕੋਲੇ 5724 ਟਰੈਕਟਰ ਲਿਆ ਹੋਇਆ ਹਨਾ, ਕਿੰਨਾ ਸਮਾਂ ਹੋ ਗਿਆ ਬਾਈ ਜੀ, ਕਿੰਨਾ ਮਾਡਲ ਟਰੈਕਟਰ ਆ ਇਹ?
ਹਾਂ ਵੀਰੇ, ਇਹ 2022 ਮਾਡਲ ਹੈ ਵੀਰੇ।
2022 ਮਾਡਲ ਆ। ਨਵਾਂ ਕਢਵਾਇਆ ਸੀ ਤੁਸੀਂ?
ਹਾਂ, ਨਵਾਂ ਕਢਵਾਇਆ ਸੀ।
ਠੀਕ ਹੈ। ਤੇ ਜਦੋਂ ਬਾਈ ਟਰੈਕਟਰ ਕਢਵਾਇਆ ਸੀਗਾ, ਇਦੋਂ ਪਹਿਲਾਂ ਮਤਲਬ ਵੀ ਆਪਾਂ ਕੀ ਸੋਚ ਕੇ ਲਿਆ ਸੀਗਾ, ਜਾਂ ਤੁਹਾਡਾ ਕੰਪਨੀ ਨਾਲ ਕੋਈ ਰਾਬਤਾ ਕਾਇਮ ਹੋਇਆ ਹੋਣਾ ਹਨਾ, ਤਾਂ Solis tractor ਦੇ ਬਾਰੇ ਤੁਹਾਨੂੰ ਕੀ ਪਤਾ ਲੱਗਿਆ ਸੀਗਾ?
Solis ਵੀਰੇ ਮਤਲਬ ਆਪਣੇ ਦੋਸਤ ਦੀ ਏਜੰਸੀ ਹੈ ਇਹ, ਤੇ ਉਹਨੂੰ ਉਹ ਕਹਿੰਦੇ ਵੀ ਆਪਣਾ ਨਵਾਂ ਲਾਂਚ ਹੋਇਆ ਸੀ ਉਦੋਂ 5724, ਪਹਿਲਾਂ ਇਹਨਾਂ 6024 ਆਉਂਦਾ ਹੁੰਦਾ ਸੀ, ਤੇ ਕਹਿੰਦੇ ਖਰਚੇ ਪੱਖੋਂ ਠੀਕ ਹੈ ਇਹ, ਵੀ ਮਤਲਬ ਤੁਸੀਂ ਚਲਾ ਕੇ ਦੇਖੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਉਦੋਂ ਬਾਅਦ ਤੇ ਉਹਨਾਂ ਨੇ ਆਪਾਂ ਨੂੰ ਇਹ ਦਿੱਤਾ 5724, ਤੇ ਉਦੋਂ ਬਾਅਦ ਖਰਚਾ ਵੀ ਠੀਕ ਰਿਹਾ ਇਹਦਾ ਤੇ ਪਰਫਾਰਮੈਂਸ ਵੀ ਬਹੁਤ ਵਧੀਆ ਇਹਦੀ।
ਠੀਕ ਹੈ, ਠੀਕ ਹੈ, ਬਿਲਕੁਲ। ਤੇ ਜਿਵੇਂ ਤੁਸੀਂ ਇਹ ਟਰੈਕਟਰ ਲਿਆ ਹਨਾ, ਤਾਂ ਇਹ ਕਿਹੜੀ ਆਪਾਂ ਕਹੀਏ ਵੀ ਕਾਹਦੇ ਕੰਮ ਲਈ ਵਰਤਿਆ?
ਹਾਂਜੀ,
ਘਰ ਦੀ ਖੇਤੀ ਕਿੰਨੀ ਕਰਦੇ ਆਂਗੇ ਆਪਾਂ?
ਘਰ ਦੀ ਖੇਤੀ ਠੇਕੇ ਠੁਕੇ ਦੇ ਲਾ ਕੇ ਵੀਰੇ 30-35 ਕਿੱਲੇ ਹੋ ਜਾਂਦੇ ਨੇ ਆਪਣੇ।
30-35 ਕਿੱਲੇ ਕਰਦੇ ਹੋਗੇ, ਠੀਕ ਹੈ।
ਹਾਂਜੀ,
ਤੇ ਇਹਨੂੰ ਮੇਨ ਆਪਾਂ ਕਿਹੜੇ ਕੰਮ ਲਈ ਵਰਤਿਆ ਬਾਈ?
ਮੇਨ ਇਹਨੂੰ ਵੀਰੇ ਮੱਕੀ ਦਾ ਅਚਾਰ ਪਾਉਣ ਲਈ।
ਠੀਕ ਹੈ, ਮੱਕੀ ਦਾ ਅਚਾਰ ਪਾਉਣ ਲਈ।
ਹਾਂ,
ਜਿਵੇਂ ਤੁਹਾਨੂੰ ਪਤਾ ਮੱਕੀ ਦਾ ਅਚਾਰ ਪਾਉਣ ਲਈ ਤਾਂ ਮਸ਼ੀਨ ਲੱਗਦੀ ਹੈਗੀ, ਫਿਰ ਉਹਦੇ ਟਰੈਕਟਰ ਦਾ ਜ਼ੋਰ ਪੂਰਾ ਫੁੱਲ ਲੱਗਦਾ ਹਨਾ।
ਜ਼ੋਰ ਫੁੱਲ ਲੱਗਦਾ ਵੀਰੇ।
ਵੀ ਜਿਵੇਂ ਆਪਾਂ ਕਹਿੰਦੇ ਵੀ ਕੋਈ ਨਵਾਂ ਟਰੈਕਟਰ ਲਿਆਂਦਾ ਵੀ ਆਪਾਂ ਉਹਨੂੰ ਤੂੜੀ ਵਾਲੀ ਮਸ਼ੀਨ ਤੇ ਲਾ ਦਿਓ ਤੇ ਵੀ ਉਹਦਾ ਪੂਰਾ ਫੁੱਲ ਪਤਾ ਲੱਗ ਜੂਗਾ ਵੀ ਟਰੈਕਟਰ ਦੇ ਵਿੱਚ ਕਿੰਨਾ ਕੁ ਦਮਦਾਰ ਆ, ਕਿੰਨਾ ਕੁ ਵਜਨ ਆ ਹਨਾ।
ਹਾਂ
ਤੇ ਇਹਨੇ ਫਿਰ ਤੂੜੀ ਵਾਲੀ ਮਸ਼ੀਨ ਆਪਣੇ ਸੌਰੀ ਮੱਕੀ ਦੇ ਅਚਾਰ ਵਾਲੀ ਮਸ਼ੀਨ ਤੇ ਦਿੱਤਾ ਨਜ਼ਾਰਾ ਪੂਰਾ।
ਹਾਂ ਜੀ, ਪੂਰਾ ਨਜ਼ਾਰਾ ਦਿੱਤਾ ਬਈ।
ਠੀਕ ਹੈ,
ਕਲਾਸ ਦੀ ਮਸ਼ੀਨ ਤੀ ਆਪਣੀ, ਤੇ ਉਦੋਂ ਬਾਅਦ ਜਿਹੜੀ ਸ਼ਕਤੀਮਾਨ ਹੁੰਦੀ ਹੈ ਜਾਂ ਕਲਾਸ ਤੇ ਵੀ ਹੋਰ ਵੀ ਟਰੈਕਟਰ ਲੱਗੇ ਹੋਏ ਸੀ, ਉਹ 3 ਤੋਂ 4 ਏਕੜ ਕੱਢਦੇ ਹੁੰਦੇ ਸੀ, ਤੇ ਇਹ 5 6 5 6 ਦੀ ਐਵਰੇਜ ਪਾਉਂਦਾ ਰਿਹਾ ਜੀ।
ਠੀਕ ਹੈ, ਹਾਂ, ਠੀਕ ਹੈ, ਦਿਹਾੜੀ ਦੀ।
ਹਾਂ, ਦਿਹਾੜੀ ਦੀ ਵੀ ਮਤਲਬ।
ਠੀਕ ਹੈ। ਆਪਾਂ ਕਹੀਏ ਵੀ 5 ਤੋਂ 6 ਏਕੜ ਇਹ ਕਰਦਾ ਰਿਹਾ, ਉਹ ਦੂਜੇ ਟਰੈਕਟਰ ਕੋਈ ਵੀ ਸੀ ਉਹ 3 ਤੋਂ 4 ਕਿੱਲੇ ਕਰਦੇ ਸੀ।
ਹਾਂ ਹਾਂ, ਹਾਂ, ਮਤਲਬ ਜਿਵੇਂ ਜੌਂਡੀਅਰ ਆਪਣਾ 50 75 ਆ ਗਿਆ ਜਦ ਉਹ ਕਰਦਾ ਸੀ ਇਹ ਇੰਨੀ, ਜਾਂ ਬਸ ਇਹ ਨੇ ਕਰੀ ਹੈ।
ਹਾਂ, ਠੀਕ ਹੈ,
ਮਤਲਬ ਹਾਂ, ਇੰਨੀ HP ਨੇ ਕਿਸੇ ਨੇ ਕਰੀ ਨਹੀਂ ਹੈਗੀ ਅੱਜ ਤੱਕ।
ਜਾਂ ਇਹਨੇ ਕਰੀ ਹੈਗੀ। ਠੀਕ ਹੈ। ਵੀ ਜੇ ਆਪਾਂ ਲਾਈਏ ਵੀ 5724 ਦੇ ਵਿੱਚ ਹਨਾ, ਇਸ ਸੀਰੀਜ਼ ਦੇ ਟਰੈਕਟਰ ਦੇ ਮੁਤਾਬਕ ਲਾਈਏ ਤਾਂ ਕਿਸੇ ਜਿਵੇਂ ਕੰਪਨੀ ਕਹਿੰਦੀ ਆ ਵੀ ਇਹਦੇ ਵਿੱਚ ਕਿਉਂ ਬਾਈ, ਇਹਦਾ ਕਾਰਨ ਕੀ ਹੈ?
ਹਾਂ ਹਾਂ,
ਜਿਹੜੀ ਸੌਲਿਸ ਕੰਪਨੀ ਆ ਹਨਾ, ਇਨ ਕੋਲੈਬੋਰੇਸ਼ਨ ਵਿਦ ਯਾਨਮਾਰ ਜਾਪਾਨ, ਜਾਪਾਨੀ ਦਿਮਾਗ ਇਹਦੇ ਵਿੱਚ ਵਰਤਿਆ ਪਿਆ। ਕਹਿੰਦੇ ਜਿਹੜੀ ਇਹ ਟਰੈਕਟਰਾਂ ਦੇ ਵਿੱਚ ਤਾਕਤ ਆ, ਉਹ ਤਾਂ ਇੰਡੀਆ ਦੇ ਦਾਰੇ ਪਹਿਲਵਾਨ ਜਿੰਨੀ ਜਾਨ ਹੈ, ਤੇ ਜਿਹੜਾ ਇਹਨਾਂ ਦੇ ਵਿੱਚ ਦਿਮਾਗ ਵਰਤਿਆ ਪਿਆ ਗਾ, ਮੰਨ ਲਾ ਆਪਾਂ ਕਹਿ ਦਈਏ ਵੀ ਟੈਕਨੀਕਲੀ ਤੌਰ ਤੇ, ਤਾਂ ਸਾਰਾ ਇਹਨੂੰ ਜਾਪਾਨੀ ਦਿਮਾਗ ਦੇ ਨਾਲ, ਯਾਨਮਾਰ ਦੇ ਨਾਲ ਕੋਲੈਬੋਰੇਸ਼ਨ ਕਰਕੇ ਬਣਾਇਆ ਪਿਆ ਗਾ। ਜਿਵੇਂ ਤੁਸੀਂ ਮੰਨ ਲਓ ਟਰੈਕਟਰ ਤੇ ਪੂਰਾ ਫੁੱਲ ਲੋਡ ਪਾਇਆ, ਕੰਮ ਲੈਤਾ ਪੂਰਾ ਫੁੱਲ ਹਨਾ, ਕੋਈ ਟਰੈਕਟਰ ਚਲਾਉਂਦੇ ਸਮੇਂ ਕੋਈ ਇਹਦੇ ਵਿੱਚ ਦਿੱਕਤ ਆਈ ਹੋਵੇ, ਕੋਈ ਵੀ ਪਰੇਸ਼ਾਨੀ ਆਈ ਹੋਵੇ?
ਕੰਮ ਲੈਤਾ ਜੀ ਪੂਰਾ। ਕੋਈ ਦਿੱਕਤ ਵੀਰੇ ਕੋਈ ਨਹੀਂ ਆਈ ਹੈਗੀ ਬਸ ਇਹ 'ਚ ਕੋਈ ਦਿੱਕਤ ਨਹੀਂ ਆਈ।
ਕੋਈ ਨਹੀਂ ਦਿੱਕਤ ਆਈ।
ਮਤਲਬ ਆਪਾਂ ਨੇ ਇਹ 48 ਘੰਟੇ ਬੰਦ ਨਹੀਂ ਕਰਿਆ ਸੀ ਲਗਾਤਾਰ ਹੀ।
ਅੱਛਾ, ਲਗਾਤਾਰ। ਠੀਕ ਹੈ,
48 ਘੰਟੇ 'ਚ ਕੋਈ ਲੀਕਿੰਗ ਨਹੀਂ ਹੋਈ ਇਹਨੂੰ। ਮਤਲਬ ਆਪਾਂ ਨੇ ਜੋਣੀ ਸੀ ਇੱਕ ਤਰ੍ਹਾਂ ਦਾ ਵੀ ਨਵਾਂ ਲਿਆਂਦਾ ਵੀ ਖੁੱਲ ਜੇ ਕਰਾਂ ਇਹ।
ਠੀਕ ਹੈ, ਠੀਕ ਹੈ, ਹਾਂ,
ਉਦੋਂ ਬਾਅਦ 48 ਘੰਟੇ 'ਚ ਕੋਈ ਲੀਕਿੰਗ ਕਿਤੋਂ ਮਾੜੀ ਜਿਹੀ ਵੀ ਤੇਲ ਦੀ ਪ੍ਰੋਬਲਮ ਨਹੀਂ ਆਈ ਹਜੇ ਤੱਕ।
ਠੀਕ ਹੈ।
ਹਾਂ
ਵੀ 48 ਘੰਟੇ ਪੂਰਾ ਫੁੱਲ ਤੁਸੀਂ ਮੱਕੀ ਦੇ ਚਾਰ ਤੇ ਇਹਨੂੰ ਦੱਬ ਕੇ ਰੱਖਿਆ ਹਨਾ।
ਹਾਂ, ਮੱਕੀ ਦੇ ਦਿਨ ਰਾਤ ਚੱਲੀ ਗਿਆ ਜੀ।
ਹਾਂ,
ਮਤਲਬ ਅਸੀਂ ਤਿੰਨ ਜਾਣੇ ਸੀ ਚਲਾਉਣ ਵਾਲੇ, ਇੱਕ ਆ ਬਾਈ ਸੀਗਾ ਤੇ ਇੱਕ ਹੋਰ ਸੀ ਮੁੰਡਾ, ਉਹ ਅੱਜ ਆ ਨਹੀਂ ਸਕਿਆ ਬਸ।
ਠੀਕ ਹੈ, ਠੀਕ ਹੈ ਬਾਈ। ਵੀ ਤੁਸੀਂ ਟਰੈਕਟਰ ਚਲਾਉਣ ਵਾਲੇ ਤਿੰਨ ਜਾਣੇ ਸੀ ਤੇ ਟਰੈਕਟਰ ਤੁਹਾਡੇ ਮੁਕਾਬਲੇ ਇਕੱਲਾ ਜਾਣਾ ਸੀ, ਵੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ।
ਤੇ ਹਾਂ, ਇਹ ਇਕੱਲਾ ਸੀ, ਕੋਈ ਪ੍ਰੋਬਲਮ ਨਹੀਂ
48 ਘੰਟੇ ਲਗਾਤਾਰ ਇਹ ਕਹਿੰਦੇ ਮੱਕੀ ਦਾ ਚਾਰ ਅਸੀਂ ਇਹਦੇ ਨਾਲ ਪਾਉਂਦੇ ਰਹਾਂਗੇ, ਕੋਈ ਦਿੱਕਤ ਨਹੀਂ ਆਈ ਹੈਗੀ। ਕਲਾਸ ਕੰਪਨੀ ਦੀ ਮਸ਼ੀਨ ਤੇ ਤੁਸੀਂ ਲਾ ਲਓ ਵੀ ਕਲਾਸ ਕੰਪਨੀ ਦੀ ਮਸ਼ੀਨ ਦੇ ਵਿੱਚ ਕੋਈ ਖੜਾਲ ਨਹੀਂ ਆਉਂਦੀ ਹੁੰਦੀ ਹਨਾ, ਇੰਨਾ ਵਧੀਆ।
ਨਾ, ਕੋਈ ਖੜਾਲ ਨਹੀਂ ਆਉਂਦੀ।
ਤੇ ਬਾਈ ਜਿਵੇਂ ਤੁਸੀਂ ਮੱਕੀ ਦਾ ਚਾਰ ਪਾਉਂਦੇ ਹੋ ਤਾਂ ਫਿਰ ਟਰੈਕਟਰ ਚੱਲ ਬਹੁਤ ਗਿਆ ਹੋਣਾ, ਤੇ ਕੰਪਨੀ ਵੱਲੋਂ ਸਰਵਿਸ ਕਿਵੇਂ ਮਿਲੀ ਹੈਗੀ?
ਸਰਵਿਸ ਹੋ ਕੇ ਮਿਲੀ ਆ ਵੀਰੇ। ਜਿਵੇਂ ਆਪਾਂ ਚਾਰ ਪਾ ਰਹੇ ਸੀ ਖੇਤ ਤੇ ਆਪਾਂ ਨੇ ਕਾਲ ਕੀਤੀ ਤੇ ਉਹ ਖੇਤ ਇਹ ਸਰਵਿਸ ਦੇ ਕੇ ਗਏ ਨੇ।
ਹਾਂ,
ਐ ਨਹੀਂ ਹੈਗਾ ਵੀ ਜੇ ਆਪਾਂ ਨੂੰ ਲਿਜਾਣਾ ਪੈ ਗਿਆ, ਆਪਣੇ ਖੜਤ ਪੈ ਗਈ ਜਾਂ ਮੱਕੀ ਵਾਲੀ ਚਾਰ ਤੋਂ ਪੱਟਣਾ ਪੈ ਗਿਆ, ਆਪਾਂ ਨੇ ਉੱਥੇ ਹੀ ਬੁਲਾਏ।
ਠੀਕ ਹੈ, ਹਾਂ,
ਉਦੋਂ ਬਾਅਦ ਚੱਲਦੇ ਨੂੰ ਬੰਦ ਕਰਕੇ ਬਸ ਉਹਦੀ ਸਰਵਿਸ ਕੀਤੀ, ਉਹਦੀ ਦੁਬਾਰੇ ਸਟਾਰਟ ਕਰਤਾ ਆਪਾਂ ਨੇ।
ਠੀਕ, ਉਹਦੀ ਦੁਬਾਰਾ ਸਟਾਰਟ ਕਰ
ਬਸ ਮਿੰਟ ਮੰਨ ਕੇ ਚਲੋ 25 ਤੋਂ 20 ਲੱਗੇ ਹੋਣੇ।
20 ਤੋਂ 25 ਮਿੰਟਾਂ ਦੇ ਵਿੱਚ, ਵੀ ਐ ਨਹੀਂ ਹੈਗਾ ਵੀ ਤੁਹਾਨੂੰ ਏਜੰਸੀ 'ਚ ਜਾਣਾ ਪਿਆ ਜਾਂ ਕਿਵੇਂ ਹਨਾ।
ਹਾਂ, ਨਹੀਂ ਨਹੀਂ ਨਹੀਂ,
ਬਿਲਕੁਲ ਬਾਈ, ਕਿਉਂ ਭਰਾਵੋ ਜਿਵੇਂ ਇਹਨਾਂ ਨੇ ਬਾਈ ਕੰਪਨੀ ਨੇ ਲਿਖਿਆ ਪਿਆ 5 ਸਾਲ ਦੀ ਇਹਨਾਂ ਦੀ ਵਾਰੰਟੀ ਹੈਗੀ ਤੇ 500 ਘੰਟੇ ਬਾਅਦ ਜਿਹੜੀ ਕੰਪਨੀ ਵੱਲੋਂ ਇਹਦੀ ਸਰਵਿਸ ਆ ਗਈ, ਤੇ ਯਾਨਮਾਰ ਜਾਪਾਨ ਦੀ ਕੰਪਨੀ ਦੇ ਨਾਲ ਸੌਲਿਸ ਨੇ ਟਾਈ ਅਪ ਕਰਕੇ ਬਾਈ ਇਹ ਟਰੈਕਟਰ ਤਿਆਰ ਕਰ ਰਹੇ ਨੇ, ਤੇ ਵੀਰੇ ਵੱਲੋਂ ਟਰੈਕਟਰ ਨੂੰ ਪੂਰੀ ਫੁੱਲ ਕਹਿੰਦਾ ਓਕੇ ਦੀ ਰਿਪੋਰਟ ਆ। ਇਸੇ ਕਰਕੇ ਬਾਈ ਗੁਰਵਿੰਦਰ, ਜਿਹੜੇ ਆਪਣੇ ਹੋਰ ਵੀ ਕਿਸਾਨ ਵੀਰ ਖਰੀਦਣਾ ਚਾਹੁੰਦੇ ਆ, ਜਿਨ੍ਹਾਂ ਨੇ ਭਾਰਾ ਕੰਮ ਕਰਨਾ ਆਪਾਂ ਕਹੀਏ ਹਨਾ, ਤਾਂ ਤੁਸੀਂ ਕਹਿੰਦੇ ਹੋ ਵੀ ਆਰਾਮ ਨਾਲ ਖਰੀਦ ਸਕਦੇ ਆ ਬੰਦੇ?
ਹਾਂ ਹਾਂ ਬਈ, ਬੇਚਿੰਤ ਹੋ ਕੇ ਖਰੀਦੋ, ਕੋਈ ਮਤਲਬ ਦਬਣ ਦੀ ਸਮੱਸਿਆ ਤਾਂ ਹੈ ਨਹੀਂ।
ਹਾਂ, ਠੀਕ ਹੈ,
ਮਤਲਬ ਜਿੰਨਾ ਚਿਰ ਖੁੱਲਦਾ ਨਹੀਂ ਟਰੈਕਟਰ, ਓਨਾ ਚਿਰ ਤਾਂ ਉਹਨੇ ਮਤਲਬ ਆਪਦਾ ਜ਼ੋਰ ਘੱਟ ਲਾਉਣਾ ਹੀ ਲਾਉਣਾ।
ਹਾਂ,
ਮਤਲਬ ਜਦੋਂ 200 ਘੰਟਾ ਚੱਲ ਗਿਆ, 250, ਜਦੋਂ ਦੂਜੀ ਸਰਵਿਸ ਹੋਊਗੀ, ਉਦੋਂ ਬਾਅਦ ਫੇਰ ਇਹਨੇ ਜ਼ੋਰ ਫੁੱਲ ਮਾਰਨਾ ਹੈਗਾ।
ਬਿਲਕੁਲ,
ਜਿਵੇਂ ਮਤਲਬ 50 ਘੰਟੇ ਤੇ ਪਹਿਲੀ ਸਰਵਿਸ ਹੋ ਜਾਂਦੀ ਹੈ, ਉਦੋਂ ਬਾਅਦ ਜਦੋਂ 500 ਘੰਟੇ ਦੂਜੀ ਸਰਵਿਸ ਹੋ ਗਈ, ਉਦੋਂ ਬਾਅਦ ਮਤਲਬ ਇਹ ਫ੍ਰੀ ਵਾਂਗੂ ਹੀ ਹੋ ਜਾਂਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਮਤਲਬ ਇੰਨਾ ਰੈਲਾ ਹੋ ਜਾਂਦਾ ਵੀ ਜਿਵੇਂ ਆਪਾਂ ਗੱਡੀ ਦੀ ਚਲਾਈ ਕਰਦੇ ਹਾਂ, ਇੱਕ ਤਾਂ ਚਲਾਈ ਪੱਖੋਂ ਬਾਹਲਾ ਸਹੀ ਹੈ, ਤੇ ਉਦੋਂ ਬਾਅਦ ਜੱਜਮੈਂਟ ਬਾਹਲੀ ਹੁੰਦੀ ਹੈ ਇਹਦੇ ਟਰੈਕ ਤੇ।
ਠੀਕ ਹੈ, ਠੀਕ ਹੈ।
ਉੱਚਾ ਨਾ ਪੈਰਦਾਨ ਕਣੀ ਉੱਚਾ ਵਾਹ ਵਾਹ।
ਹਾਂ, ਜਿਵੇਂ ਇਸ ਨੂੰ ਆਹ ਪੈਰਦਾਨ ਵਗੈਰਾ ਚੜ੍ਹਦੇ ਹੋ, ਉੱਪਰ ਚੜੇ ਉੱਪਰ ਮਾੜਾ ਜਿਹਾ, ਤੇ ਜਿਵੇਂ ਉੱਪਰ ਚੜ੍ਹਦੇ ਹੋਗੇ ਤਾਂ ਉਦੋਂ ਪੂਰਾ ਫੁੱਲ ਕੰਫਰਟੇਬਲ ਫੀਲ ਹੁੰਦਾ ਵਧੀਆ, ਹਨਾ?
ਐਨ ਵਧੀਆ ਜੀ, ਉੱਤੇ ਬਹਿ ਕੇ ਆਏ।
ਤੇ ਅੱਗੋਂ ਜਿਹੜੀ ਤੁਸੀਂ ਦੇਖੋ ਜਿਵੇਂ ਸੋਹ ਵਗੈਰਾ ਲਾਈ ਵੀ ਹੈ ਕੰਪਨੀ ਨੇ, ਤਾਂ ਸਾਰਾ ਗੱਡੀਆਂ ਵਾਲੀ ਫੀਲਿੰਗ ਆਉਂਦੀ ਆ, ਹਨਾ?
ਹਾਂ, ਜਿਵੇਂ ਗੱਡੀ ਵਾਲੀ।
ਵੀ ਜਦੋਂ ਜਾਂਦੇ ਹੋਗੇ, ਜਿਵੇਂ ਕੰਪਨੀ ਕਹਿੰਦੀ ਹੁੰਦੀ ਹੈ ਵੀ ਚਾਹੇ ਆਪਾਂ ਸਟਾਰਟ ਕਰਕੇ ਇਹਦੇ ਉੱਪਰ ਪਾਣੀ ਦਾ ਗਲਾਸ ਰੱਖ ਦਈਏ ਤੇ ਉਹ ਵੀ ਨਹੀਂ ਡੁੱਲਦਾ ਹੈਗਾ।
ਹਾਂ, ਡਿੱਗਦਾ ਨਹੀਂ ਹੈ ਜੀ।
ਬਿਲਕੁਲ। ਤੇ ਬਾਈ ਜਿਹੜਾ ਕੰਪਨੀ ਨੇ ਆਹ ਲਾਏ ਬਣੇ, ਆਪਾਂ ਕਹਿ ਦਈਏ ਵੀ ਮੂਹਰੇ ਸਪੋਰਟਰ ਆ ਗਏ ਇੱਕ ਤਰ੍ਹਾਂ ਇਹ, ਹਨਾ, ਵੀ ਇਧਰੋਂ ਗਰਮ ਹਵਾ ਨਹੀਂ ਜਾਂਦੀ, ਇਹਦਾ ਤੁਹਾਨੂੰ ਫਾਇਦਾ ਮਿਲਿਆ ਪੂਰਾ ਫੁੱਲ?
ਹਾਂ ਹਾਂਜੀ, ਇਹਦਾ ਫਾਇਦਾ ਮਿਲਿਆ, ਜਿਵੇਂ ਚਾਰ ਆਈ ਤੇ ਆਪਾਂ ਉਹ ਕਰਦੇ ਹੁੰਦੇ ਨੇ, ਲੱਤਾਂ ਗਰਮ ਹੋਈ ਜਾਂਦੀਆਂ ਜਿਵੇਂ ਆਮ ਟਰੈਕਟਰ ਹੁੰਦਾ ਹੈ, ਤੇ ਇਹਦੇ ਕੋਈ ਗਰਮੈਸ਼ ਨਹੀਂ ਹੋਈ।
ਹਾਂ ਹਾਂ ਹਾਂ, ਠੀਕ ਹੈ,
ਤੇ ਉਦੋਂ ਬਾਅਦ ਚਲਾਉਣ ਵਾਲਾ ਅੱਕਦਾ ਨਹੀਂ ਸੀ ਪਹਿਲੀ ਗੱਲ ਤਾਂ ਜੀ।
ਠੀਕ ਹੈ,
ਮਤਲਬ ਜਿਹੜਾ ਅਗਲਾ ਚਲਾ ਰਿਹਾ ਸੀ, ਆਪਣੇ ਡਰਾਈਵਰ ਚਲਾ ਰਿਹਾ ਕੋਈ ਜਾਂ ਆਪਣੇ ਭਾਈ ਚਲਾ ਰਹੇ ਸੀ, ਉਦੋਂ ਬਾਅਦ ਕੋਈ ਅੱਕ ਨਹੀਂ ਰਿਹਾ ਸੀ।
ਹਾਂ ਬਿਲਕੁਲ, ਠੀਕ ਹੈ,
ਉਹ ਆ ਕਹਿੰਦੀ ਵੀ ਮੈਂ ਹੋਰ ਚਲਾ ਲੂੰ ਜੇ ਤੈਨੂੰ ਕੰਮ ਤੂੰ ਕਰਿਆ।
ਠੀਕ ਹੈ। ਵੀ ਆਪਾਂ ਕਹਿੰਦੇ ਚਲਾਈ ਦੇ ਵਿੱਚ ਸੌਖਾ ਵਾਲਾ, ਹਨਾ?
ਚਲਾਈ ਦੇ ਵਿੱਚ ਸੌਖਾ ਵਾਲਾ ਹੈ।
ਹਾਂ, ਜਿਵੇਂ ਸਟੀਅਰਿੰਗ ਵਗੈਰਾ ਉਹ ਕਰਨਾ ਸਾਰਾ ਐਡਜਸਟੇਬਲ ਹੋ ਜਾਂਦਾ ਹੈਗਾ।
ਇੱਕ ਇਹ, ਹਾਂ, ਇੱਕ ਡਬਲ ਡਿਸਟ੍ਰੀਬਿਊਟਰ ਕਰਕੇ ਕਟਾਈ ਵਾਲੀ ਰਹਿ ਰਹੀ ਹੈ।
ਬਿਲਕੁਲ, ਹਾਂ ਠੀਕ ਹੈ,
ਨਹੀਂ ਆਮ ਨਹੀਂ ਬਬਲਿੰਗ ਕਰੀ ਜਾਂਦੇ ਨੇ, ਜਿਵੇਂ ਸਿੰਗਲ ਡਿਸਟ੍ਰੀਬਿਊਟਰ ਆ ਗਿਆ, ਉਹਦੇ ਡਬਲ ਕਰਕੇ ਪੰਪ ਥੋੜੀ ਪਾਵਰ ਵੱਧ ਕਰਕੇ ਇਹ ਉਹ ਕਰਦਾ ਨਹੀਂ ਹੈਗਾ।
ਹਾਂ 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 ਬਿਲਕੁਲ। ਤੇ ਹੁਣ ਬਈ ਆਪਾਂ ਗੱਲ ਕਰਦੇ ਹਾਂ ਤੇਲ ਦੇ ਖਰਚੇ ਦੀ, ਹਨਾ? ਜਿਵੇਂ ਅਕਸਰ ਹੀ ਕਈ ਬੰਦੇ ਕਹਿ ਜਾਂਦੇ ਨੇ ਵੀ ਯਾਰ ਤੇਲ ਦਾ ਬੜਾ ਵਧਾਇਆ ਪਿਆ ਹੋਵੇ, ਹਨਾ?
ਹਾਂਜੀ।
ਤੇਲ ਦਾ ਤਾਂ ਕਿੰਨਾ ਕੁ ਖਰਚਾ ਆਇਆ, ਜਿਵੇਂ ਤੁਸੀਂ ਕਹਿੰਦੇ ਹੋ ਇੰਨਾ ਜ਼ੋਰ ਮਾਰਿਆ ਟਰੈਕਟਰ ਨੇ, ਹਨਾ?
ਤੇਲ ਦਾ ਜੀ ਇਹਦਾ ਬਹੁਤ ਘੱਟ ਆਇਆ, ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਵੀ ਮਤਲਬ ਦੂਜੇ ਟਰੈਕਟਰ ਜੇ 2000 ਦਾ ਖਾਂਦਾ ਹੈ, ਤਾਂ ਇਹ ਉਦੋਂ 200 ਰੁਪਏ ਦਾ ਘੱਟ ਖਾਊਗਾ ਬਈ।
ਹਾਂ ਠੀਕ ਹੈ। ਵੀ ਜੇ ਦੂਜਾ ਟਰੈਕਟਰ ਆਪਾਂ ਕਹਿ ਦਈਏ ਵੀ 2000 ਰੁਪਏ ਦਾ ਤੇਲ ਖਾਂਦਾ, ਤਾਂ ਇਹਨੇ 200-300 ਰੁਪਏ ਦਾ ਤੁਸੀਂ ਲਾ ਲਓ ਵੀ ਘੱਟ ਖਾਣਾਗਾ, ਤੇ ਕੰਮ ਉਦੋਂ ਵੱਧ ਕਰਨਾਗਾ।
ਮਤਲਬ ਹਾਂ, ਤੇ 200 ਦਾ ਘੱਟ ਖਾਣਾ ਹੈ, ਕੰਮ ਉਦੋਂ ਵੱਧ ਕਰਨਾ ਹੈ।
ਬਿਲਕੁਲ ਬਾਈ। ਤੇ ਗੁਰਵਿੰਦਰ ਬਾਈ, ਇੱਕ ਵਾਰੀ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਤਾਂ ਜੋ ਹੋਰ ਵੀ ਕਿਸੇ ਕਿਸਾਨ ਵੀਰ ਨੇ, ਹਨਾ, ਇਸ Solis tractor ਦੇ ਸੰਬੰਧੀ ਕੋਈ ਵੀ ਗੱਲਬਾਤ ਤੁਹਾਡੇ ਤੋਂ ਪੁੱਛਣੀ ਹੋਵੇ ਤਾਂ ਉਹ ਸਿੱਧਾ ਫੋਨ ਤੁਹਾਨੂੰ ਕਰਕੇ ਪੁੱਛ ਸਕਦੇ ਆ। ਕਿਉਂ ਅਕਸਰ ਹੀ ਕੀ ਹੁੰਦਾ ਵੀ ਕਈ ਵਾਰ ਵੀਰਾਂ ਨੂੰ ਐ ਹੁੰਦਾ ਵੀ ਯਾਰ ਅਸੀਂ ਕੰਪਨੀ ਤਾਂ ਸਾਨੂੰ ਕਹਿੰਦੀ ਆ ਵੀ ਟਰੈਕਟਰ ਦੇ ਵਿੱਚ ਇੰਨੀ ਪਾਵਰ ਆ, ਹਨਾ, ਵੀ ਯਾਰ ਜਿਹੜੇ ਕਿਸਾਨ ਵੀਰ ਦਾ ਰਿਵਿਊ ਹੋਇਆਗਾ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ
ਭਰਾਵੋ ਮੈਂ ਤੁਹਾਨੂੰ ਦੱਸਦਾ ਵੀ ਬਾਈ ਦਾ ਨਾਂ ਗੁਰਵਿੰਦਰ ਸਿੰਘ ਆ, ਦਿੜਬੇ ਪਿੰਡ ਦਾ ਵੀਰ ਰਹਿਣ ਵਾਲਾਗਾ। ਜਿਹੜਾ ਦਿੜਬਾ ਪਿੰਡ ਆ ਇਹ ਪੰਜਾਬ ਦੇ ਵਿੱਚ ਮਸ਼ਹੂਰ ਆ, ਕਿਉਂਕਿ ਇਹ ਉਹ ਦਿੜਬਾ ਗਾ ਜਿੱਥੇ ਸਿੱਧੂ ਮੂਸੇਵਾਲਾ ਤੇ ਬੱਬੂ ਮਾਨ ਦੇ ਸ਼ੋਅ ਦਾ ਰੌਲਾ ਪਿਆ ਸੀ ਉਦੋਂ ਬਾਈ, ਹਨਾ?
ਹਾਂਜੀ ਹਾਂਜੀ।
ਤੇ ਇੱਥੇ ਕਬੱਡੀ ਦੇ ਟੂਰਨਾਮੈਂਟ ਹੁੰਦੇ, ਆਪਾਂ ਕਹੀਏ ਵੀ ਖੁਸ਼ੀ ਦੁੱਗਾ ਵਰਗੇ, ਬਿੱਟੂ ਦਗਾਲ ਵਰਗੇ ਕਬੱਡੀ ਖਿਡਾਰੀ ਤੇ ਗੁਲਜ਼ਾਰੀ ਮੂਨਕ ਵਰਗੇ ਇਸੇ ਪਿੰਡ ਦੀ ਦੇਣ ਨੇਗੇ। ਤੇ ਬਾਈ ਨੂੰ ਤੁਸੀਂ ਗੁਰਵਿੰਦਰ ਬਾਈ ਨੂੰ ਫੋਨ ਕਰ ਸਕਦੇ ਹੋ, ਪੈਟਰੋਲ ਪੰਪ ਦੇ ਕੋਲੇ ਇਹਨਾਂ ਦਾ ਘਰ ਹੈਗਾ। ਤੇ ਗੁਰਵਿੰਦਰ ਬਾਈ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਬਾਈ ਜੀ।
ਮੋਬਾਈਲ ਨੰਬਰ ਵੀਰੇ 82888 17327।
82888 17327 ਵੀਰ ਦਾ ਨੰਬਰ ਆ।
17।
ਤੇ ਬਾਈ ਜਿਹੜਾ ਕੰਪਨੀ ਨੇ ਆ ਸਾਰਾ ਏਅਰ ਕੂਲਿੰਗ ਵਗੈਰਾ ਸਿਸਟਮ ਲਾਇਆ ਹੋਇਆ, ਹਨਾ, ਤੇ ਇਹਦਾ ਤੁਹਾਨੂੰ ਫਾਇਦਾ ਮਿਲਿਆ ਪੂਰਾ ਫੁੱਲ?
ਹਾਂਜੀ ਹਾਂ, ਇਹਦੇ ਨਾਲ ਮਤਲਬ ਸੂਈ ਨਾ ਦੇ ਬਰਾਬਰ ਚੱਕਦਾ ਸੀ, ਜਿਵੇਂ ਇੰਨੇ ਲੋਡ ਤੇ ਚੱਲ ਰਿਹਾ ਸੀਗਾ।
ਹਾਂ
ਤੇ ਉਦੋਂ ਬਾਅਦ ਸੂਈ ਬਸ ਜੇ ਤਾਂ ਮੂਹਰੇ ਗਰਦ ਲੱਗਦੀ ਸੀ, ਮੱਕੀ ਵਾਲੇ ਚਾਰ ਦੇ ਮੋਟੇ ਪੱਤੇ ਹੁੰਦੇ ਆ ਨਾ, ਉਹ ਲੱਗ ਜਾਂਦੇ, ਉਹਦੇ ਕਾਰਨ ਉਹ ਵੀ ਇਹਦੇ ਵਿੱਚ ਲੱਗਦੇ ਆ ਜਿਹੜੇ, ਜੇ ਇੱਥੇ ਆਹ ਜਾਲੀ ਭਰਦੀ ਹੈ ਫਿਰ ਦਿੱਕਤ ਆਉਂਦੀ ਸੀ, ਊਂ ਕੋਈ ਦਿੱਕਤ ਨਹੀਂ, ਊਂ ਗਰਮ ਫੇਰ ਵੀ ਨਹੀਂ ਹੋਇਆ।
ਹਾਂ ਠੀਕ ਹੈ, ਹਾਂ, ਠੀਕ ਹੈ,
ਇਹ ਜਮੀ ਮਤਲਬ ਆਪਾਂ ਅੱਧੀ ਤੋਂ ਅੱਧੀ ਸੂਈ ਤੇ ਇਹਨੇ ਕਰਨੀ ਹੈ ਕਰਨੀ ਹੈ, ਅੱਧੀ ਤਾਂ ਇਹਦਾ ਬਸ ਜਿਹੜਾ ਕੰਪਰੈਸਰ ਬੰਨਿਆ ਹੋਇਆ ਉੱਥੇ ਜਾਣੀ ਜਾਣੀ ਹੈ ਸੂਈ, ਉਦੋਂ ਬਾਅਦ ਇਹ ਥੋੜੀ ਜਿਹੀ ਵੀ ਨਹੀਂ ਹਿਲਾਉਂਦਾ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਯਾਨੀ ਪੂਰਾ ਫੁੱਲ ਉਹ ਹੋਇਆ ਹੈ ਬਿਲਕੁਲ।
ਓਕੇ। ਹਾਂ
ਅੱਜ ਵੀ ਮੈਂ ਤੁਹਾਨੂੰ ਦੱਸਦਾ ਭਰਾਵੋ ਵੀ ਅੱਜ ਵੀ ਬਾਈ ਨੇ ਇਹ ਤਾਜ਼ਾ ਤਾਜ਼ਾ ਹੀ ਧੋਤਾ, ਕਹਿੰਦਾ ਇਹ ਤੋਂ ਪਹਿਲਾਂ ਕੰਮ ਵਾਸਤੇ ਉਹ ਕਰੀ ਜਾਂਦੇ ਸੀਗੇ। ਜਦੋਂ ਮੈਂ ਬਾਈ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਆਪਾਂ ਤੇਰੇ Solis tractor ਦੀ ਵੀਡੀਓ ਕਰ ਦਿਆਂਗੇ ਵੀ ਤੈਂ ਇਹ ਤੋਂ ਬਹੁਤ ਕੰਮ ਲਿਆ ਹਨਾ, ਕਿਉਂ ਮੈਨੂੰ ਭਰਾ ਨੇ ਦੱਸਿਆ, ਕਹਿੰਦੇ ਵੀ ਯਾਰ ਬਾਈ ਕੋਲੇ ਆਓ, ਕਹਿੰਦੇ ਵੀਰ ਨੇ ਬਹੁਤ ਟਰੈਕਟਰ ਦੱਬ ਕੇ ਵਾਹਿਆ ਹੈਗਾ। ਮੈਂ ਕਿਹਾ ਚੱਲ ਆਪਾਂ ਬਾਈ ਨਾਲ ਗੱਲਬਾਤ ਕਰਨ ਆਉਣੇ ਆ। ਬਾਈ ਮੈਨੂੰ ਕਹਿੰਦਾ ਬਾਈ ਯਾਰ ਲਿਬੜਿਆ ਬਹੁਤ ਖੜਾ, ਕਹਿੰਦਾ ਕੰਮ 'ਚ ਅਸੀਂ ਦੱਬਦੇ ਆ ਇਹਨੂੰ ਪੂਰਾ ਫੁੱਲ, ਕਿ ਉਦੋਂ ਪਹਿਲਾਂ ਕਣਕ ਵਾਲਾ ਸੀਜ਼ਨ ਚੱਲੀ ਜਾਂਦਾ ਸੀ, ਹੁਣ ਵਿੱਚ ਹੀ ਆਲੂਆਂ ਦੀ ਪਟਾਈ ਵਾਲਾ ਸੀਜ਼ਨ ਚੱਲੀ ਜਾਂਦਾ, ਤਾਂ ਉਹਦੇ ਵਿੱਚ ਬਾਈ ਕਹਿੰਦਾ ਲਿਬੜਿਆ ਤੇ ਖੜਾ ਦੀ ਪੂਰਾ। ਤੇ ਬਾਈ ਆਹ ਜਿਹੜੀਆਂ ਇਹਦੀਆਂ ਲੈਂਪ ਲਾਈਟਾਂ ਲੱਗੀਆਂ ਵੀਆਂ ਨੇ ਹਨਾ, ਤੇ ਆਹ ਸਾਈਡ ਵਾਲੀ ਲਾਈਟ ਆ ਗਈ, ਇਹਦਾ ਬੈਨੀਫਿਟ ਪੂਰਾ ਫੁੱਲ ਆ।
ਹਾਂ, ਮਤਲਬ ਜਿਹੜੀ ਪ੍ਰੋਜੈਕਟਰ ਲਾਈਟ ਆ ਗਈ ਆਹ, ਜਿਵੇਂ ਆਪਣੇ ਹੁਣ ਧੁੰਦ ਪੈ ਰਹੀ ਹੈ, ਇਹ ਧੁੰਦ 'ਚ ਇਹ ਲਾਈਟ ਪਾੜ ਦਿੰਦੀ ਹੈ ਧੁੰਦ ਨੂੰ, ਮਤਲਬ ਮੂਹਰੇ ਦਿਸਦਾ ਹੈ।
ਹਾਂਜੀ, ਹਾਂ, ਠੀਕ ਹੈ, ਮੂਹਰੇ ਤੇ ਦਿਸਦਾ ਪੂਰਾ ਫੁੱਲ, ਠੀਕ ਹੈ,
ਹਾਂ, ਮਤਲਬ ਜਿਵੇਂ ਆਪਾਂ ਦੂਜੀ ਲਾਈਟ ਲਵਾ ਲੈਣਾ, ਉਹ ਦਿਸਣੋਂ ਹਟ ਜਾਂਦੇ ਆਪਾਂ ਲਾਈਟਾਂ ਲਾ ਲਾ, ਇਹਦੇ ਨਾਲ ਦਿਸਣੋਂ ਨਹੀਂ ਹਟਦੇ ਨਾ, ਸਮਝ ਦਿਸਦਾ ਹੈ।
ਦਿਸਣੋਂ ਹਟ ਜਾਂਦਾ, ਹਾਂ ਦਿਸਦਾ, ਠੀਕ ਹੈ,
ਹਾਂ, ਜਿਵੇਂ ਆਹ ਸਾਈਡ ਵਾਲੀਆਂ ਆ ਗਈਆਂ, ਇਹ ਮਤਲਬ ਟਾਇਰਾਂ ਦੇ ਆਲੇ ਦੁਆਲੇ,
ਹਾਂ ਬਿਲਕੁਲ। ਇਹਨਾਂ ਨਾਲ ਸਾਈਡਾਂ ਤੇ ਚਾਨਣਾ ਜਿਹੜਾ ਉਹ ਦੇਣਾ ਹਨਾ, ਬਿਲਕੁਲ ਬਾਈ।
ਹਾਂ ਇਹਦੇ ਨਾਲ ਹਾਂ ਸਾਈਡਾਂ ਤੇ ਚਾਨਣ ਦੇਣਾ ਹੈ।
ਤੇ ਬਾਈ ਗੁਰਵਿੰਦਰ ਬਾਈ ਸਟਾਰਟ ਤਾਂ ਕਰ ਬਾਈ ਟਰੈਕਟਰ ਨੂੰ ਇੱਕ ਵਾਰੀ ਆਪਾਂ ਸਟਾਰਟਿੰਗ ਦਿਖਾਈਏ ਭਰਾਵਾਂ ਨੂੰ। ਤੇ ਬਾਈ ਕਿੰਨੇ ਘੰਟੇ ਚੱਲ ਚੁੱਕਿਆ ਹੁਣ ਤੱਕ ਇਹ?
ਇਹ ਚੱਲ ਗਿਆ ਜੀ 1100 ਘੰਟੇ।
1100 ਘੰਟਾ ਚਲਾਤਾ ਇੱਕ ਸਾਲ ਦੇ ਵਿੱਚ, ਠੀਕ ਹੈ ਬਾਈ।
ਹਾਂਜੀ,
ਇਹ ਦਿਖਾਉਣਾ ਭਰਾਵੋ ਤੁਹਾਨੂੰ ਇਹਦੀ ਸਟਾਰਟਿੰਗ ਆਪਾਂ ਦੇਖ ਸਕਦੇ ਹੋ ਭਰਾਵੋ ਤੁਸੀਂ। ਤੇ ਬਾਈ ਲਾਈਟਾਂ ਜਲਾ ਦੇ ਇੱਕ ਵਾਰੀ ਬਾਈ। ਤੇ ਆ ਉੱਪਰ ਦੀਆਂ ਲਾਈਟਾਂ ਬਾਈ ਦੇਖੋ ਬਾਈ, ਜਿਹੜੀਆਂ ਕਹਿੰਦਾ ਵੀ ਧੁੰਦ ਨੂੰ ਪਾੜਦੀਆਂ ਜਾਂਦੀਆਂ ਨੇ ਹਨਾ, ਵੀ ਅੱਗੇ ਜਦੋਂ ਜਾਂਦਾ ਤਾਂ ਤੁਸੀਂ ਦੇਖ ਸਕਦੇ ਹੋ ਵੀ ਦਿਨ ਦੇ ਸਮੇਂ ਵੀ ਚਾਨਣ ਚੜਾਇਆ ਪਿਆ ਹੈਗਾ, ਦੇਖ ਲਓ। ਤੇ ਬਹੁਤ ਸੋਹਣਾ ਬਾਈ ਵੱਲੋਂ Solis 5724 ਦੀ ਰਿਪੋਰਟ ਪੇਸ਼ ਕੀਤੀ ਹੈ, ਕਹਿੰਦਾ ਬਹੁਤ ਸੋਹਣਾ ਉਹ ਕਰਿਆ। ਸੋ ਠੀਕ ਆ ਬਾਈ ਜੀ, ਹਾਂ ਕੋਈ ਹੋਰ ਗੱਲ ਦੱਸਣੀ ਚਾਹੁੰਦੇ ਹੋ?
ਤੇ ਇੱਕ ਇਹਦੀ ਖਾਸੀਅਤ ਇਹ ਹੈ ਜੀ, ਮਤਲਬ ਇਹ ਧੂੰਆਂ ਨਹੀਂ ਮਾਰਦਾ।
ਹਾਂ, ਅੱਛਾ,
ਜੇ ਆਹ ਹੁਣ ਸਟਾਰਟ ਕਰਿਆ ਇਹਨੇ ਧੂੰਆਂ ਨਹੀਂ ਦਿਖਾਉਣਾ, ਚਾਹੇ ਕਿੰਨਾ ਮਰਜ਼ੀ ਲੋਡ ਹੈ ਕੋਸਾ, ਇਹਨੇ ਧੂੰਆਂ ਨਹੀਂ ਮਾਰਨਾ।
ਠੀਕ ਹੈ, ਧੂੰਆਂ ਨਹੀਂ ਮਾਰਨਾ ਹੈਗਾ,
ਮਤਲਬ ਇਹ ਚ ਵੱਡੀ ਖਾਸੀਅਤ ਹੈ। ਨਹੀਂ ਆਮ ਟਰੈਕਟਰ ਆਪਾਂ ਦੇਖਦਾ ਲੋਡ ਤੇ ਧੂੰਆਂ ਦਿਖਾਉਣ ਲੱਗ ਜਾਂਦਾ, ਤੇ ਇਹਨੇ ਧੂੰਆਂ ਨਹੀਂ ਦਿਖਾਉਣਾ।
ਹਾਂ ਹਾਂ ਹਾਂ, ਠੀਕ ਹੈ, ਵੀ ਯਾਨੀ ਤੁਹਾਡਾ ਦਿਲ ਪੂਰਾ ਫੁੱਲ ਖੁਸ਼ ਹੈਗਾ।
ਹਾਂ, ਆਹ ਦੇਖ ਲਓ ਹੁਣ ਤੁਸੀਂ,
ਹਾਂ ਬਿਲਕੁਲ, ਦੇਖ ਸਕਦੇ ਹੋ ਭਰਾਵੋ ਤੁਸੀਂ। ਤੇ ਬਾਈ ਨੇ ਹਾਂ ਰੇਸਾਂ ਦੇ ਵੀ ਦਿਖਾਤਾ ਬਾਈ, ਕਹਿੰਦਾ ਭਾਅ ਵੀ ਨਹੀਂ ਦਿਖਾਉਂਦਾ ਹੈਗਾ।
ਭਾਫ ਵੀ ਨਹੀਂ ਦਿਖਾਉਣੀ।
ਨਹੀਂ ਨਹੀਂ ਬਿਲਕੁਲ ਬਾਈ। ਸੋ ਠੀਕ ਹੈ ਗੁਰਵਿੰਦਰ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ, thank you.
ਓਕੇ ਬਾਈ,
ਤੇ ਭਰਾਵੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਤਾਂ ਜੋ ਤੁਹਾਡੇ ਲਈ ਅਸੀਂ ਹੋਰ ਇਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਨੇ ਜਿਹੜੀਆਂ ਉਹ ਲਿਆ ਸਕੀਏ।
thank you ਬਾਈ ਜੀ।
ਧੰਨਵਾਦ।